ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਕੀ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਲਓ ਜੀ, ਆਪਾਂ ਜਿਹੜਾ ਨਿਊਜ਼ ਚੈਨਲ ਤਾਂ ਉਹਦੀ ਸਟਾਰਟਿੰਗ ਕਰ ਦਿੱਤੀ ਹੈ ਤੇ ਉਹਦਾ ਲਿੰਕ ਹੈਗਾ ਜਿਹੜਾ ਮੈਂ ਤੁਹਾਨੂੰ ਪਾਉਂਗਾ ਇਹਦੇ ਵਿੱਚ। ਛੋਟੇ ਛੋਟੇ ਜਿਹੇ ਹੁਣ ਇੱਕ ਕਦੇ ਇੱਕ ਅੱਧਾ ਦਿਨ ਛੱਡ ਕੇ, ਦੋ ਦਿਨ ਛੱਡ ਕੇ, ਚਾਰ ਦਿਨ ਛੱਡ ਕੇ ਵੀਡੀਓ ਪਾਇਆ ਕਰੂੰਗਾ। ਦੇਖਦੇ ਹਾਂ ਵੀ ਕਿ ਕਿਵੇਂ ਕਿਵੇਂ ਚੱਲਦਾ ਪ੍ਰੋਸੈਸ। ਉਹਦਾ ਲਿੰਕ ਹੈਗਾ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਅ, ਮਿਲ ਜੂਗਾ ਤੁਹਾਨੂੰ ਚੈਨਲ ਦਾ। ਸਬਸਕ੍ਰਾਈਬ ਵੀ ਕਰਿਓ, ਸ਼ੇਅਰ ਵੀ ਕਰਿਓ ਮੇਰੇ ਐਫਰਟ ਨੂੰ ਥੋੜ੍ਹਾ ਜਿਹਾ ਕੁ ਜੇ ਹੋ ਸਕਦਾ ਹੋਇਆ ਵੀ ਠੀਕ ਲੱਗਦਾ ਹੈ। ਇੱਧਰ ਪੈ ਗਿਆ ਜੀ ਗਾਹ ਫੈਮਿਲੀ ਮੈਂਬਰਾਂ ਦੇ ਕੋਲ। ਵਾਏ ਗਾਹ ਕਿਉਂ ਪਿਆ ਏ, ਇਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਸਾਡੇ ਮਾਸੜ ਜੀ ਨੇ ਥੋੜ੍ਹਾ ਜਿਹਾ ਦਿਲ ਚੱਕ ਲਿਆ, ਪਰ ਉਹਦੀਆਂ ਗੱਲਾਂ ਮੈਂ ਤੁਹਾਨੂੰ ਇਹਨਾਂ ਨੂੰ ਪੁੱਛਦਾ ਵੀ ਤੁਸੀਂ ਕਿਵੇਂ ਮਨਾਇਆ, ਨਹੀਂ ਮਨਾਇਆ। ਮੈਂ ਹੁਣੇ ਆਇਆ ਬਾਹਰ ਤੋਂ, ਮੈਨੂੰ ਆਉਂਦੇ ਨੂੰ ਪਤਾ ਲੱਗਿਆ ਵੀ ਛੱਡਣ ਜਾਣਾ ਇਹਨੂੰ। ਦੇਖਦੇ ਹਾਂ ਹੁਣ ਕੀ ਚੱਕਰ ਆ, ਮਾੜਾ ਜਿਹਾ ਸੁਣਦੇ ਹਾਂ ਪਹਿਲਾਂ ਗੱਲਾਂ ਬਾਤਾਂ ਇਹਨਾਂ ਦੀ। ਮਾਸੜ ਜੀ ਆਪਣੇ ਪਿੰਡ ਨੂੰ ਜਾਣ ਨੂੰ ਫਿਰਦੇ ਨੇ। ਏ ਸ਼ੋਨੇ ਕਾਕੇ ਮਿੱਟੀ ਵਾਲੀ, ਏ ਗੱਡੀ ਵਿੱਚ ਬੈਠਣਾ ਤਾਂ ਜਾ ਕੇ ਹੁਣ। ਉਹ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ। ਮਿਲੋ ਜੀ ਸੁਖਵੀਰ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੈਡੀ ਤਾਂ ਚਿੰਬੜਿਆ ਵੀ ਮੈਂ ਜਾਣਾ ਹੀ ਜਾਣਾ ਆ। ਟਿੱਡੀ ਜੀ ਸਾਰਿਆਂ ਨਾਲੋਂ ਮੈਂ ਮੈਂ
ਨਾ ਤੁਸੀਂ ਤੁਸੀਂ ਰੋਕਿਆ ਨਹੀਂ। ਸਤਿ ਸ੍ਰੀ ਅਕਾਲ ਪਹਿਲਾਂ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਭੈਣ ਭਰਾਵਾਂ ਨੂੰ ਜੀ ਸਾਰੇ ਨੂੰ ਪਤਾ, ਉਹਨਾਂ ਨੇ ਦੇਖ ਲੈਣੀ ਆ ਪਹਿਲਾਂ ਵਾਲੀ ਵੀਡੀਓ ਵੀ ਅਸੀਂ ਕਿੰਨੀਆਂ ਤਰਲੇ ਮਾਰੇ।
ਹਾਂ ਮੈਨੂੰ ਵੀ ਦੱਸ ਦੋ ਨਾ।
ਤੁਹਾਨੂੰ ਅਸੀਂ ਹੁਣ ਦੱਸ ਕੇ ਫਿਰ ਤੁਸੀਂ ਵੀਡੀਓ ਨਹੀਂ ਦੇਖਣੀ
ਹੁਣ ਬਸ ਤੁਰ ਲੱਗੇ ਦੱਸਾਂਗੇ
ਕਿ ਕਿਹੜੇ ਆ ਆ ਇਹਨੇ ਕਿਹੜੇ ਲੱਡੂ ਲੈਣੇ ਹੈ? ਮੈਨੂੰ ਦੱਸ ਕੇ ਲੱਡੂ ਲੈਣੇ ਹੈ।
ਨਹੀਂ ਐ ਮੈਂ ਕਦ ਕਿਹਾ ਲੱਡੂ ਲੈਣੇ?
ਬਸ ਕਹਿਣ ਦਾ ਮਤਲਬ ਆਹੀ ਤਾਂ ਮੈਨੂੰ
ਤੂੰ ਕਹਿਣ ਲੱਗੀ
ਆ ਮੈਂ ਹੀ
ਪਤਾ।
ਕਹਿਣ ਲੱਗੀ ਮੈਨੂੰ ਕਹਿੰਦਾ
ਕਿਹਾ ਮੈਂ ਕਹਿੰਦੀ ਤੀ ਜੇ ਤੁਹਾਨੂੰ ਹੁਣੇ ਅਸੀਂ ਦੱਸਤਾ ਸਾਰਾ ਕੁਝ, ਫਿਰ ਤੁਸੀਂ ਪਹਿਲਾਂ ਵਾਲੀ ਵੀਡੀਓ ਨਹੀਂ ਦੇਖਣੀ।
ਨਾ।
ਉਹ ਤੇਰੇ ਵੀਰ ਜੀ ਦੀ ਗੱਲ ਆ
ਮਾਹੋ ਜੇ ਮਾਸੜ ਜੀ ਮਾਸ
ਮਾਸਟਰ ਡੈਡੀ ਨੇ ਤਾਂ ਗੱਡੀ ਦੀ ਚਾਬੀ ਮੇਰੇ ਤੋਂ ਲੈ ਲਈ, ਕਹਿੰਦਾ ਮੈਂ ਹੀ ਚਲਾ ਕੇ ਚੱਲਿਆ ਗੱਡੀ ਆ ਕੀ ਖੋਲਿਆ ਹੀ ਹੁਣ ਇਹ ਭੈਣੇ ਇਹਦੇ ਪਰ ਬਹੁਤ ਪੈਸੇ ਲੱਗੇ ਹੋਏ ਆ
ਤੁਸੀਂ ਮੇਰੀ ਗੱਲ ਸੁਣੋ ਡੈਡੀ ਨੂੰ ਅਸੀਂ ਤਾਂ ਬਹੁਤ ਮਨਾ ਲਿਆ, ਤੁਸੀਂ ਦੇਖ ਲਓ ਜੇ ਤੁਹਾਡੇ ਕਰਕੇ ਮੰਨਦੇ ਹੋ।
ਨਹੀਂ, ਤੁਸੀਂ ਕਿਆ ਕਿਆ ਕਿਹਾ ਮਾਸੜ ਨੂੰ?
ਅਸੀਂ ਡੈਡੀ ਨੂੰ ਕਿਹਾ ਵੀ ਤੁਸੀਂ ਦੋ ਕੁ ਦਿਨ ਹੋਰ ਲਾ ਦਿਓ।
ਹਾਂ।
ਠੀਕ ਆ, ਡੈਡੀ ਨਹੀਂ ਮੰਨਦੇ।
ਤੇ ਡੈਡੀ ਨੇ ਪਤਾ ਕੀ ਕਿਹਾ? ਜਿੱਦਾਂ ਹੁਣ ਪਰਸੋਂ ਚੌਥੇ ਵਿੱਕੀ ਸਿੰਘ ਜੀਰੀ ਸਿੱਟਣ ਗਏ ਤੇ ਦੀਦੀ ਕਹਿੰਦੀ ਵੀ ਡੈਡੀ ਤੈਨੂੰ ਪਰਸੋਂ ਨੂੰ ਭੇਜ ਦੂੰਗੀ।
ਹਾਂ। ਹਾਂ ਠੀਕ ਹੈ ਫਿਰ। ਅੱਛਾ।
ਨਾ ਤੂੰ ਮੈਨੂੰ ਉਦਣ ਕਹਿੰਦੀ ਤੀ, ਨਾ ਤੂੰ ਮੈਨੂੰ ਕੁੜੀ ਉਦਣ ਕਹਿੰਦੀ ਤੀ।
ਅੱਛਾ, ਘੇਰ ਲਈ ਮੂਹਰੇ ਤੇ ਹੀ ਹੈ।
ਹਾਂ ਕਹਿੰਦਾ ਤੂੰ ਮੈਨੂੰ ਕਹਿੰਦੀ ਸੀ ਇੱਦਣ
ਕੁੜੀ ਤਾਂ
ਸ
ਵੀ ਅੱਜ ਕਹਿੰਦੇ ਮੈਨੂੰ ਭੇਜ ਹੁਣ।
ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਤਾਂ ਬਹੁਤ ਮਿੰਨਤਾਂ ਕਰ ਲਈਆਂ।
ਅਸੀਂ ਤਾਂ ਮਿੰਤਾ ਕਰ ਕਰ ਥੱਕ ਗਏ ਹੁਣ ਇਹ ਵੀ ਰੋਂਦੀ ਹੈ ਨਾਨਾ ਇਹਦੇ ਕਿਨੀ ਤਰਸ ਨਹੀਂ ਕਰਦਾ ਨਾਨੂ ਨਾਨੂ ਕਰੀ ਜਾਂਦੀ ਹੈ।
ਹਾਂ
ਹੈਂ ਇਹ ਕਿਆ ਕਿਆ ਕਹਿੰਦੀ ਤੇ ਤੂੰ ਹੁਣ ਹੁਣ ਉਧਰ ਕਰਦੀ ਤੀ ਨਾਨੂ ਵੀ ਬਹਿ ਗਿਆ ਨਾਨੂ ਤਿਆਰ ਹੋ ਗਿਆ।
ਹੁਣ ਐ ਨੀ
ਹਾਂ ਆਪਣੀ ਦੋਤੀ
ਨਾਨੂ ਤਾਂ ਗੱਡੀ ਦੀ ਚਾਬੀ ਲੈ ਕੇ ਬਹਿ ਗਿਆ ਮੈਂ ਤੋਂ ਕਹਿੰਦਾ ਮੈਨੂੰ ਫੜਾਓ, ਮੈਂ ਚਲਾ ਕੇ ਲੈ ਜਣੀ ਅੱਜ। ਆਹ ਦੇਖੋ ਤੁਸੀਂ
ਤੁਸੀਂ ਦੇਖ ਲਓ ਗੱਲ ਕਰਕੇ ਜੇ ਮੰਨਦੇ ਆ।
ਮੈਂ ਕਿਆ ਗੱਲ ਕਰਨੀ ਹੁਣ ਜਾਂ ਤੁਹਾਡੇ ਕੋਲ ਨਹੀਂ ਮੰਨਿਆ, ਮੈਂ ਮਾਸੜ ਨੂੰ ਕਹਦਾ ਫਿਰ ਜਾ ਵੀ ਨਹੀਂ ਸਕਦਾ, ਇਹ ਵੀ ਗੱਲ ਆ। ਪਰ ਜਦ ਹੁਣ ਦੀ ਉਹਦੀ ਜਿਹੜੀ ਰੂਹ ਹੈ ਨਾ, ਹੁਣ ਹੁਣ ਮੈਂ ਰੂਹ ਨੂੰ ਕਿਆ ਕਹਿ ਸਕਦਾ?
ਹਾਂ
ਇਹ ਮੇਰਾ ਪੱਕਾ ਨਹੀਂ ਹੈਗਾ
ਹਾਂ ਮਾਸੜ ਮਾ- ਮਾਸੜ ਸਤਿ ਸਤਿ ਸ੍ਰੀ ਅਕਾਲ।
ਹੈਂ ਇਹ ਸਤਿ ਸ੍ਰੀ ਅਕਾਲ ਜੀ।
ਇਹ ਮੈਨੂੰ
ਅਹ ਜੇ ਕਹਿ ਦੇਵੇ ਕਦੇ ਮੈਂ ਹਿੱਲਣਾ ਆ ਵੀਹ ਹੋਏ ਕਹਿ ਦੇਵੇ
ਇਹੀ ਹੈ ਗੱਲ ਆ।
ਸੈਨ ਅੰਦਰ ਹੋ ਗਏ ਜਾਣੀ ਕਿ
ਹਾਂ ਵੀਹ ਜਣੇ ਕਹਿ ਦੇਵੇ ਜੇ ਅਹ ਨਾ ਇਹ ਬਸ ਆਪਣੇ
ਸੈਨ ਦੀ ਗੱਲ ਨਹੀਂ ਨਾ, ਇਹ ਸੈਨ ਵਾਲੀ ਕੋਈ ਗੱਲ ਨਹੀਂ ਹੈਗੀ।
ਬਹੁਤ ਪਿਆਰ ਵਾਲੀ ਗੱਲ
ਦੇਖੋ ਗੱਲ ਮੈਂ ਮਾਸੜ ਦੀਆਂ ਭਾਵਨਾਵਾਂ ਸਮਝਦਾ।
ਗੱਲ ਹੁੰਦੀ ਹੈ ਹਾਂ ਹਾਂ
ਮ- ਕਹਾਣੀ ਜਿਹੜਾ ਮਾਸੀ ਕਹਿੰਦੀ ਨੇਤਰ ਸਾਰਾ ਕੁਝ ਜਾਣਦਾ।
ਹਾਂ ਹਾਂ ਇਹ ਗੱਲ
ਹਾਂ
ਹੈ?
ਨੂੰ ਕਹਿੰਦੀ ਆ
ਹੁਣ ਇੱਧਰ ਮਾਂ ਡੈਡੀ ਨੇ ਵੀ ਆਈ ਗੱਲ ਕਹਿਣੀ
ਹੁਣ ਮਾਸੜ ਨੂੰ ਪਤਾ ਵੀ ਨੇਤਰ ਸਾਰਾ ਕੁਝ ਜਾਣਦਾ।
ਹੌਲੀ ਹੌਲੀ ਮਾਸੜ ਨੇ ਵੀ ਕਹਿਣ ਲੱਗ ਜਾਣਾ ਨਹੀਂ ਤੈਨੂੰ ਸਾਰਾ ਕੁਝ ਪਤਾ ਹੈ।
ਸਭ ਪਤਾ ਹੈ ਹੈਂ
ਉਹ ਪਤਾ ਕਿਆ ਗੱਲ ਹੈ? ਕਬੀਲਦਾਰੀਆਂ ਹੁੰਦੀਆਂ ਜਿਹੜੀਆਂ ਉਹਨਾਂ ਨੂੰ ਪਤਾ ਹੁੰਦਾ ਸਾਰਾ ਕੋਈ ਕਹਾਣੀ ਗੱਲ ਕੁਛ ਨਹੀਂ ਹੈ।
ਜਿਹੜਾ ਬੰਦਾ ਜਾਣਦਾ ਉਹ ਸਭ ਪਤਾ ਹੁੰਦਾ ਉਹਨੂੰ ਹਾਂ
ਬਾਕੀ ਮਾਸੜ ਉਹ ਗੱਲ ਨਾ ਰੱਖੀ ਵੀ ਸਾਰਾ ਕੁਝ ਪਤਾ ਹੈ ਵੀ ਚਲੋ ਅਲੱਗ ਗੱਲ ਹੈ।
ਨਾ ਨਹੀਂ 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 ਗੱਲ ਤਾਂ ਹਾਂ ਨਾ ਨਾ
ਤੇਰੇ ਧੀ ਪੁੱਤ ਹੈ ਠੀਕ ਹੈ ਨਾ ਸਾਰੇ ਧੀ ਪੁੱਤ ਹੈਗੇ ਤੇਰੇ।
ਹੂੰ
ਹਾਂ ਠੀਕ ਹੈ ਜੀ।
ਤੇ ਗੱਲ ਹੈ ਧੀ ਪੁੱਤਾਂ ਨੇ ਸੇਵਾ ਨਹੀਂ ਕਰਨੀ ਤਾਂ ਕਿਹਨੇ ਸੇਵਾ ਕਰਨੀ ਹੈ?
ਹਾਂ।
ਠੀਕ ਹੈ ਨਾ ਗੱਲ?
ਮੈਂ ਸੇਵਾ ਹੀ ਬਾਤ ਨਹੀਂ ਹਾਂ
ਬਾਕੀ ਬਾਕੀ ਮੈਨੂੰ ਪਤਾ ਤੁਸੀਂ ਪਿਆਰ ਪੁਰਾਣੇ ਖਿਆਲਾਤਾਂ ਦੇ ਬੰਦੇ ਆ। ਵੀ ਉੱਥੀ ਗੱਲ ਖੜਦੀ ਆ ਕਿ ਉਹ ਕਹਿ ਦਿੰਦੇ ਉਹ ਧੀ ਦਾ ਪਾਣੀ ਫਲਾਣਾ ਢਿਮਕਾ ਇਹ ਨਹੀਂ
ਬਸ ਉੱਥੇ ਗੱਲ ਖੜਦੀ ਆ ਕੇ
ਕਹਿ ਲਈ ਆ ਗੱਲ ਵੀ ਮੈਨੂੰ ਤੁਸੀਂ ਤਾਂ ਉੱਪਰ ਗਏ ਹੋਏ ਤੇ ਇਹ ਨਾ ਪੁੱਤ ਧੀ ਦੇ ਘਰ ਰਹਿਣਾ ਬਹੁਤ ਔਖਾ ਹੈ।
ਫਲਾਣਾ ਇਹ। ਹਾਂ। ਨਹੀਂ ਐਡੀ ਐਡੀ ਗੱਲ ਨਹੀਂ ਐਡੀ ਗੱਲ ਨਹੀਂ।
ਨਿਆਣੇ ਮਰ ਜਾਣੇ ਬੀਬੀ ਇੱਕ ਦਿਨ ਨਹੀਂ ਰਹਿੰਦੀ।
ਨਹੀਂ ਨਹੀਂ ਮਸਲਾ ਮਸਲਾ ਇਹ ਤਾਂ ਗੱਲ ਰੱਖਣੀ ਨਹੀਂ।
ਲੈ ਆ ਕਿਆ ਹੋ ਗਿਆ ਹੁਣ ਓਹੋ।
ਜੇ ਹੁੰਦੇ
ਉਹ ਨਾ ਨਾ ਡੈਡੀ ਤੁਹਾਡਾ ਨਹੀਂ ਹਾਂ
ਭਾਵੁਕ ਹੋ ਜਾਂਦਾ ਜਦੇ ਭਾਵੁਕ ਹੋ ਜਾਂਦਾ। ਮੈਂ ਕਹਿੰਦਾ ਨਿਆਣਿਆਂ ਵਰਗਾ ਦਿਲ ਆ ਮਾਸੜ ਦਾ ਸਾਡੇ ਦਾ।
ਨਹੀਂ
ਸਹੀ ਗੱਲ ਇਹ ਗੱਲ ਹੈ
ਹਾਂ
ਹੋ ਜਾਂਦਾ ਵੈਸੇ ਨਿਆਣਾ ਸਿਆਣਾ ਇੱਕ ਬਰਾਬਰ ਹੋ ਜਾਂਦਾ।
ਉਹ ਕੋਈ ਚੱਕਰ ਨਹੀਂ ਐਡੀ ਕੋਈ ਗੱਲ ਨਹੀਂ ਹੈਗੀ।
ਐ ਨਹੀਂ ਆਪਾਂ ਕਹਿ ਸਕਦੇ
ਬਾਬੇ ਨਾਨਕ ਦੀ ਕਿਰਪਾ ਹੋ ਜਾਣੀ ਛੇਤੀ ਤੇਰੇ ਮੁੰਡੇ ਨੇ ਵੀ ਬਾਹਰ ਤੇ ਮੁੜ ਆਉਣਾ ਫਿਰ ਅੱਛਾ ਕਰੀ। ਉਨਾ ਟਾਈਮ ਤਾਂ ਸਾਨੂੰ ਸੇਵਾ ਦਾ ਮੌਕਾ ਦੇ ਰੱਖ।
ਜਦ ਤੱਕ ਉਹ ਨਹੀਂ ਆਉਂਦਾ।
ਹਾਂ।
ਘਰ ਆ ਤੁਹਾਡਾ ਜਦ ਮਰਜ਼ੀ ਆਓ ਜਾਂ ਮਰਜ਼ੀ ਜਾਓ।
ਹਾਂ ਤੇ ਹੁਣ ਹਾਲਾ ਚੱਕ ਚਾਬੀ।
ਤੇ
ਚਲਾ ਕੇ
ਗੱਡੀ ਦੇਤੀ ਹੈ ਮੈਂ। ਜੀ ਲਾ ਆਪਣੀ ਜ਼ਿੰਦਗੀ।
ਹਾਂ ਐਦਾਂ ਨਹੀਂ ਮਸੜ ਮਸੜ ਐਦਾਂ ਨਹੀਂ ਕਰਨਾ।
ਡੈਡੀ ਜਦ ਤੂੰ ਆਇਆ ਦਿਲ ਹੌਲਾ ਜਿਹਾ ਕਰਦਾ ਨਾ ਫਿਰ ਤੈਨੂੰ
ਸ-
ਉਹ ਬਸ
ਛੱਡਣ ਨੂੰ ਦਿਲ ਨਹੀਂ ਕਰਦਾ
ਸਾਡਾ ਵੀ ਘਾਊ ਮਾਊ ਕਰਦਾ ਦਿਲ ਫਿਰ ਨਾਲ।
ਹਾਂ
ਫਿਰ ਮੇਰਾ ਐਂ ਜੀ ਕਰਦਾ ਵੀ ਮੈਂ ਹੋਰ ਰੱਖ ਲੈਂਦੀ ਆ।
ਹਾਂ।
ਇਹ ਮੇਰਾ ਦਿਲ ਪਾਣੀ ਕੇ ਹੈ ਮਣੀ ਚ ਹੋ ਜਾਂਦਾ ਹਲਕਾ ਕਰਦਾ
ਹਾਂ
ਪਰ ਉੱਥੇ ਨਾ ਨਾ ਕੱਲਾ ਹੀ ਰੋਈ ਜਾਈ ਕਿਤੇ ਜੇ।
ਨਹੀਂ ਉੱਥੇ ਦਾ ਮੱਕਾ ਰੋਣਾ।
ਕਿਉਂ?
ਉੱਥੇ ਤਾਂ ਨਹੀਂ ਉੱਥੇ ਤਾਂ ਰਵਾ ਦੂਗਾ ਇਹ ਸਾਨੂੰ ਆਪ ਨਹੀਂ ਰੋਂਦਾ
ਜਿਹਦਾ ਬੜੇ ਆੜੀ ਯਾਰ ਬੇਲੀ।
ਇੱਕ ਭਾਈ ਆ ਜਾਂਦਾ ਹੈ।
ਨਹੀਂ ਚਲੋ ਉਹ ਗੱਲ ਠੀਕ ਹੈ ਦੇਖੋ ਉਹ ਗੱਲ ਵੱਖਰੀ ਹੈ।
ਉਹ ਗੱਲ ਵੱਖਰੀ ਹੈ ਜਿਹੜੀ ਉਹ ਜਦ ਨੂੰ ਨਹੀਂ ਪਤਾ ਹੈ।
ਹੋ ਜਾਂਦਾ ਜੀ ਹੋ ਜਾਂਦਾ
ਚੱਲ ਹੁਣ ਮਾੜਾ ਜਿਹਾ ਕੁ ਹੁਣ ਉਹ ਰਿਲੈਕਸ ਵੀ ਹੈਗਾ ਇਸ ਚੀਜ਼ ਤੋਂ ਵੀ ਬਾਂਹ ਤੋਂ ਥੋੜਾ ਜਿਹਾ ਕੁ ਫਾਇਦਾ ਹੈਗਾ।
ਹਾਂ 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 ਹਾਏ ਹਾਏ
ਤੇ ਜਾਣੀ ਐ ਵੀ ਜੇ ਬਾਂਹ ਦੇ ਵਿੱਚ ਤਕਲੀਫ ਹੋਈ ਮਾਸੜ ਅਸੀਂ ਤੈਨੂੰ ਚੱਕ ਲੈਣਾ ਭਾਵੇਂ ਰੋਈ ਜਾਈ ਭਾਵੇਂ ਬੰਨ ਕੇ ਨਾ ਲਿਆਉਣਾ ਪਵੇ ਸਾਨੂੰ ਫੇਰ।
ਨਾ ਨਾ ਕੋਈ ਚੱਕਰ ਨਾ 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 ਮੈਂ ਤਾਂ ਅਜੇ ਤਾਂ ਮੈਂ ਇਹਨੂੰ ਵੀਹ ਦਿਨ ਤਾਂ ਜਮੀ ਨਹੀਂ ਲਾਉਂਦਾ ਪੰਗ ਵੀ।
ਅਸੀਂ ਬਾਂਹ ਬੰਨ੍ਹਣੀ ਹੈ ਤੇਰੀਆਂ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਵੀਹ ਦੇ ਬਾਅਦ ਇਹ ਫਿਰ ਦਿਨ ਲੰਘ ਜਾਂਦੇ ਚੱਲ ਵੀਹ
ਬਚਾ ਕੇ ਰੱਖੋ ਤੁਸੀਂ ਬਾਂਹ ਨੂੰ ਬਸ
ਮੈਂ ਤਾਂ
ਦਿਨ ਜਿੰਨੇ
ਬਚਾ ਕੇ
ਮੈਂ ਤਾਂ
ਸੋਜਾ ਨਹੀਂ ਅੜਦਾ
ਹਾਂ
ਹਾਂ।
ਮੈਂ ਤਾਂ ਡੈਡੀ ਨੂੰ ਧਮਕੀ ਵੀ ਦੇਤੀ ਵੀ ਬਾਹਰ ਨੂੰ ਜੇ ਉੱਥੇ ਕੁਝ ਹੋ ਗਿਆ ਮੈਨੂੰ ਫੋਨ ਨਾ ਕਰੀ।
ਨਾ
ਕਹਿੰਦਾ ਮੈਂ ਨਹੀਂ ਕਰਦਾ।
ਆ
ਮੈਨੂੰ ਕਰਦੀ ਮੈਨੂੰ ਔਰ ਵੀਰ ਜੀ ਨੂੰ ਕਰਦੀ।
ਉਲਟਾ ਮੇਰੀ ਗੱਲ ਪੈ ਗਿਆ।
ਪਤਾ ਮੈਂ ਜਿਹਨੂੰ ਕਰਨਾ ਕਰਦਾ
ਅੱਛਾ
ਹਾਂ ਉਹਨੂੰ ਪਤਾ ਸਭ ਕੁਝ ਵੀ ਕਿਹਨੂੰ ਕਰਨਾ ਫੋਨ।
ਵੀਰ ਵੀਰ ਜੀ ਨੂੰ ਕਰ ਦੇਣਾ ਤੁਸੀਂ ਕਿਹਨੂੰ ਲੈ ਕੇ ਜਾਣਾ?
ਡੈ- ਸਾਨੂੰ ਕਿਸੇ ਨੂੰ ਨਾ ਡੈਡੀ ਕਰੀ ਇੱਧਰ ਕਰਦੀ ਬਸ।
ਉਹ ਲੋੜੇ ਨਾ ਪਵੇ ਮਹਾਰਾਜ ਇੱਕ ਠੀਕ ਕਰਾ
ਨਾ ਵਾਹਿਗੁਰੂ ਸੱਚੇ ਪਾਤਸ਼ਾਹ ਠੀਕ ਹੀ ਕਰ ਰਹੇ ਤੇ ਥੋੜੀਆਂ ਥੋੜੀਆਂ ਥੋੜਾ
ਠੀਕ ਹੋ ਜਾਣੀ ਆ ਕੋਈ ਚੱਕਰ ਨਹੀਂ ਮਾਸੜ ਯਾਰ ਕਿਆ ਗੱਲ ਆ।
ਮੈਂ ਪਿੱਛੇ ਵੀ ਕਿਹਾ ਦਾ ਮਾਸੜ ਨੇ ਤਾਂ ਮੈਂ ਕਿਹਾ ਜੈਸਮੀਨ ਦੇ ਵਿਆਹ 'ਚ ਭੰਗੜਾ ਪਾਉਣਾ ਪਵਾਉਣਾ ਹੀ ਪਵਾਉਣਾ ਟੈਨਸ਼ਨ ਨਾ ਲੈ ਤੂੰ। ਹਾਂ ਗੋਡੇ ਵੀ ਠੀਕ ਕਰਨੇ ਆਪਾਂ ਨੇ ਬਸ। ਹਾਂ।
ਟਾਈਮ ਲੱਗੂ ਥੋੜਾ ਜਿਹਾ।
ਹਾਂ ਉਹ ਕੋਈ ਗੱਲ ਨਹੀਂ ਜਿਹੜਾ ਟਾਈਮ ਲੱਗਣਾ ਦੇਖੋ ਥੋੜਾ ਜਿਹਾ ਕੁ ਦੁੱਖ ਕੱਟ ਕੇ ਬੰਦੇ ਨੂੰ ਸੁੱਖ ਮਿਲਦਾ ਹੁੰਦਾ ਹਨਾ।
ਟਾਈਮ ਬਹੁਤ
ਉਹ ਗੱਲ ਹੈਗੀ ਆ
ਸਹੀ ਗੱਲ ਹਾਂ ਦੁੱਖ ਤਾਂ ਬਹੁਤ ਕੱਟਣਾ ਪੈਣਾ
ਉਹਦਾ ਕੱਟਣਾ ਪੈਣਾ। ਹੂੰ ਹੂੰ, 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 ਹੂੰ।
ਜੇ ਹੁਣ ਆਪਾਂ ਸਬਜ਼ੀ ਬਣਾਉਂਦੇ ਆ ਨਾ ਪਹਿਲਾਂ ਚੀਰਦੇ ਆ ਸਵਾਰਦੇ ਆ ਫੇਰ ਹੀ ਬਣਦੀ ਆ ਸਵਾਦ।
ਹਾਂ ਬਹੁਤ ਕੁਝ ਕਰਨਾ ਪੈਂਦਾ ਬਈ ਹਰ ਇੱਕ ਚੀਜ਼ ਨੂੰ।
ਉਵੇਂ ਜ਼ਿੰਦਗੀ ਆ।
ਚੱਲ ਫਿਰ ਡੈਡੀ ਚੱਲ ਫਿਰ ਉਹ ਗੱਡੀ ਦਾ
ਚੰਗਾ ਜੀ।
ਤਾਂ ਚੰਗਾ ਹੀ ਚੰਗਾ ਮਸਲ ਚੱਲ ਮੈਂ ਗੱਡੀ ਦੇ ਵਿੱਚ ਤੇ ਆਸ਼ੀਰਵਾਦ ਲਾਉਂਗਾ ਤੇ ਇਦਾਂ ਦੀ ਗੱਲ ਤਾਂ ਨਹੀਂ ਹੈਗੀ।
ਆ ਕਰੀ ਆਏ ਆਏ
ਉਹ ਦੇਖ ਲਓ ਉਹ ਕਹਿੰਦੀ ਮੈਂ ਪਹਿਲੀ ਗੱਡੀ 'ਚ ਜਾਣਾ।
ਹਾਂ ਹਾਂ ਉਹ ਵੀ ਮੇਰੇ ਮਗਰੇ ਕਰਦੀ ਹੈ।
ਅੱਛਾ।
ਦੋਤੀ ਕੀ ਦੀ ਆ
ਉਹ ਤਾਂ ਗੱਡੀ ਨੂੰ ਤਾਂ ਮੂਹਰੇ ਵਾਲੀ ਘੇਰਦੀ ਐ।
ਹਾਂ ਹਾਂ
ਸੀਸਾ ਖੋਲਣਾ ਤਾਈ।
ਹਾਂ
ਮੈਂ ਖੋਲਦਾ ਇੱਕ ਵਾਰ
ਉਹ ਵੀ ਦੋਤੀ ਦੀ ਹੈ
ਉਹ ਛੋਨੇ ਕਾਕੇ ਉਹ ਤੂੰ ਤਾਂ ਆ ਜਾ ਮੇਰੇ ਕੋਲ ਨੂੰ।
ਕਾਕਾ ਦਾ ਸਾਰਾ ਕੁਝ ਖੋਲੀ ਬੈਠਾ ਹੈ।
ਆ ਜਾ ਪੁੱਤ ਆਓ ਚੱਲੀਏ।
ਇਹ ਤਾਂ ਪਹਿਲਾਂ ਉਹ ਪਿਆਰ
ਆਪਾਂ ਚੱਲੀਏ ਮੁੰਮਨ ਗੱਡੀ ਮੋਟਰਸਾਈਕਲ 'ਤੇ ਚੱਲੀਏ।
ਤੈਂ ਸਾਡੇ ਨਾਲ ਨਹੀਂ ਜਾਣਾ ਤਾਂ ਡੈਡੀ ਨਾਲ ਜਾ
ਚਲ ਆ ਰੇ ਖੜੇ ਪਰ ਸਾਈਕਲ ਪਰ ਇੱਧਰ ਦੇਖ। ਚੱਲ ਜਾ ਫਿਰ ਜਾ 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 ਜਾ। ਅੱਛਾ ਫਿਰ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਨਹੀਂ ਮੈਂ ਤੈਨੂੰ ਕੋਲ। ਜੈ ਸ਼੍ਰੀ ਅਕਾਲ ਜੀ।
ਚਲੋ ਭਾਈ
ਮੰਮਾ ਦੀ ਗੋਦੀ ਚੜ ਜਾ।
ਚਲ।
ਮੰਮਾ ਦੀ ਗੋਦੀ ਚੜ ਜਾ
ਹਾਂ ਮੈਂ ਫੜਦਾ ਮੈਂ ਫੜਦਾ ਮੈਂ ਹਾਂ ਚੱਲ।
ਹੁਣ ਕਿੱਥੇ ਗੋਦੀਆਂ
ਉੱਠ ਖੜੂੰਗਾ?
ਉਹ ਮੈਂ ਆ ਗਿਆ ਡੈਡੀ ਇੱਕ ਮਿੰਟ
ਵੈਰੀ ਗੁੱਡ ਨਾ ਨਾ ਉਹ ਘਰ ਨੂੰ ਜਾਣ ਲੱਗਾ ਤਾਂ ਬਹੁਤ ਹਿੰਮਤ ਸ਼ੋਅ ਕਰਦਾ ਮਾਸੜ।
ਉਹ ਤਾਂ ਉਹੀ ਤਾਂ ਗੱਲ ਆ ਉਸ ਦਿਨ ਵੀ ਇਹਨਾਂ ਨੇ ਪਤਾ ਕੀ ਕਰਿਆ ਬਹੁਤ ਹਿੰਮਤ ਕਰੀ।
ਹਾਂ। ਹਾਂ। ਹਾਂ।
ਬਾਥਰੂਮ 'ਚ ਬਹੁਤ ਹਿੰਮਤ ਕਰੀ ਪਰ ਤਾਰ ਨਿਕਲ ਗਈ।
ਉਹੀ ਗੱਲ ਆ ਹਾਂ। ਹੁਣ ਤਾਂ ਤਾਰ ਹੁਣ ਕਿਆ ਨਿਕਲਣੀ ਤਾਂ ਤਾਰ ਡਾਕਟਰ ਨਹੀਂ ਕੱਢਦੀ ਉਹ।
ਡਾਕਟਰ ਨਹੀਂ ਕੱਢਤੀ ਤਾਰ ਫਿਰ ਕਮੈਂਟ ਵੀ ਬਹੁਤ ਆਏ ਲੋਕਾਂ ਦੇ ਵਿੱਚ
ਉਹ ਤਾਂ ਮੈਂ ਤਾਂ ਨਹੀਂ ਕੱਟੀ ਇਹ ਤਾਂ ਮੈਂ
ਹਾਂ।
ਵੀ ਇਕੜਾ ਡੈਡੀ ਦਾ ਚੜ੍ਹਨਾ ਗਲਤ ਹੈ ਦੂਸਰੇ ਲੋਟ ਚੜ੍ਹਨਾ ਚਾਹੀਦਾ ਇਦਾਂ ਹੁਣ ਬਜ਼ੁਰਗਾਂ ਨੂੰ ਕਿੱਦਾਂ ਸਮਝਾਈਏ? ਹੁਣ ਮੈਂ ਰੋਕਦਾ ਰੋਕਦਾ ਫਿਰ ਡੈਡੀ ਬਹਿ ਗਿਆ ਨੇ ਮੇਰਾ ਹੁਣ ਵੀ ਮੈਂ ਬਿਠਾਲਦਾ
ਜਦ ਨੂੰ।
ਉਹਦੇ ਕੂਣੀ ਤਾਂ ਇੱਧਰ ਇੱਧਰ ਵਜਨ ਦਾ
ਚੱਲ ਹੁਣ ਕੂਣੀ ਜਦ ਕੂਣੀ ਕੋਲ ਤਾਰਤੀ ਮਾਸੜ।
ਹੁਣ ਤਾਂ ਨਹੀਂ ਕਰਦਾ।
ਹੁਣ ਤਾਂ ਚੱਲ ਤਾਰ ਨਹੀਂ ਹੈਗੀ ਭਲਾ ਪਰ ਫਿਰ ਵੀ ਉਹ ਸੋਜ ਜੂੰ ਜੂੰ ਜ਼ਖਮ ਜਦੋਂ ਜ਼ਖਮ ਹਿੱਲਦਾ ਹੈ ਨਾ ਮਾਸੜ ਫਿਰ ਸੋਜਸ ਆ ਜਾਂਦੀ ਹੈ।
ਕੂਣੀ ਦਾ ਵਜਨ ਉੱਠ ਹੀ ਗਏ ਮਾਰ ਲਓ ਉੱਠਣ ਲਾਉਂਦੇ ਉਹਨੇ ਬੜੇ ਤਾਂ ਹਾਂ ਨਾ ਜਦ ਆਪਾਂ ਸਰੀਰ ਨੂੰ ਠਾਲਦੇ ਕੋਈ ਇੱਧਰਲਾ ਆਪਾਂ ਇੱਕ ਕੇ ਤਾਂ ਉੱਠ ਨਹੀਂ ਹੁੰਦਾ।
ਹੂੰ ਹੂੰ, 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 ਹੂੰ।
ਮਾੜਾ ਜਿਹਾ ਸਹਾਰਾ ਦੇ ਤਾਂ ਲੈਣਾ ਹੀ ਪੈਣਾ ਹੂੰ
ਇਹ ਵੀ ਗੱਲ ਠੀਕ ਹੈ ਚਲੋ ਸਹਾਰਾ
ਅੱਜ ਤਾਂ ਗੱਲਾਂ ਆਉਣੀਆਂ ਜੱਟ ਨੂੰ ਚੱਲ ਹੁਣ ਐ ਕਰੋ ਫਿਰ ਹੁਣ ਤੂੰ ਚੱਲਿਆ ਆਪਣੇ ਪਿੰਡ ਨੂੰ ਮੈਨੂੰ ਹੱਸ ਕੇ ਦਿਖਾਈ ਕਿਵੇਂ ਹੱਸਣਾ।
ਹੈਂ ਨਹੀਂ ਜਦ ਉੱਠਦਾ ਬੰਦਾ ਫਿਰ ਉੱਠੇ ਕਿਹੜੇ ਹਿਸਾਬ ਨਾਲ ਹਾਂ ਹਾਂ ਉਹ ਬਾਛਾ ਹੈ ਤਾਂ ਕੋਈ ਵੀ ਤੇ ਹਾਸੇ
ਰੀਤ ਕਿਵੇਂ
ਹਾਲ ਨਹੀਂ
ਨਾ ਤੇ
ਹੱਸਣਾ? ਹਾ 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 ਕਰਕੇ ਦਿਖਾਈ। ਨਾਨੇ ਨੂੰ ਕਹ ਹੱਸ ਕੇ ਤਾਂ ਦਿਖਾ ਦੇ ਸਾਨੂੰ।
ਹੂੰ, ਚੱਲ ਪੁੱਤ ਬਹਿ ਜਾ
ਬਹਿ ਜਾ ਪੁੱਤ ਬਸ। ਪੁੱਤ ਨੂੰ ਤਾਂ ਕੰਦਾ ਕਹਿੰਦਾ ਪਾ ਲਾ ਕੱਪੜੇ ਪਾ ਲਾ ਕੱਪੜੇ।
ਹੂੰ, ਚੱਲ ਕੋਈ ਨਹੀਂ
ਚਲ ਠੀਕ ਆ ਫਿਰ ਡੈਡੀ ਹੈ?
ਚੱਲੀਏ ਫਿਰ ਹੁਣ
ਚੰਗਾ ਪੁੱਤ।
ਹਾਂ ਧਿਆਨ ਰੱਖਿਓ ਆਪਣਾ
ਹੁਣ ਇਹਨੇ ਕਹਿ ਤਾ ਤੁਹਾਨੂੰ ਵੀ ਆ ਜਾਣਾ ਹੈ ਦੋ ਦਿਨਾਂ ਤੱਕ ਇਹਦੀ ਗੱਲ ਵੀ ਮੰਨਿਓ ਤੁਸੀਂ ਆਪਣੀ ਗੱਲ ਤਾਂ ਮਨਾਉਂਦੇ ਨਹੀਂ ਡੈਬੀ ਨੇ ਮਿਲਣਾ ਪਤਾਕੀ ਲਾਤੀ।
ਹਾਂ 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 ਉਹ ਹਾਂ ਜਨਾ ਹੈ ਮੈਂ ਕਿਹੜਾ
ਲੈ।
ਹੈ
ਚੱਲ ਠੀਕ ਆ ਮਾਸੜ ਫਿਰ ਓਕੇ।
ਚੰਗਾ ਜੀ।
ਜਮਾਂ ਹੀ ਟੈਨਸ਼ਨ ਨਹੀਂ ਲੈਣੀ ਮਾੜੀ ਜਿਹੀ ਵੀ ਜ਼ਰੂਰਤ ਹੋਈ ਯਾਦ ਕਰਨੀ ਬਸ ਜਦੇ ਉਡਾਰੀ ਮਾਰ ਕੇ ਤੇਰੇ ਕੋਲ ਆ ਜਾਣਾ ਆਪਾਂ ਨੇ ਹਾਂ ਪਰਵਾਹ ਨਹੀਂ ਕਰਨੀ ਕਿਸੇ ਗੱਲ ਦੀ।
ਕੋਈ ਨਹੀਂ ਅੱਛਾ ਜੀ ਬਸ ਠੀਕ ਹੈ ਜੀ। ਬਸ ਠੀਕ ਹੈ ਜੀ
ਉਹ ਕਹਿੰਦੀ ਮੈਂ ਲੈ ਕੇ ਆਨੇ ਨਾਨੇ ਨੂੰ।
ਉਹ ਡਰਾਈਵਰ ਸਾਹਿਬ ਬਹਿ ਗਏ ਜੀ।
ਹਾਂ
ਦੇਖ ਲਾ ਹੈ
ਡਰਾਈਵਰ ਵਾਹਿਗੁਰੂ ਐ ਪਹਿਲਾਂ
ਵਾਹਿਗੁਰੂ ਕਹਿ ਕੇ ਗੱਡੀ ਤੋਰੀ ਦੀ ਹੁੰਦੀ ਆ।
ਹਾਂ ਵਾਹਿਗੁਰੂ
ਕਹ ਸਤਨਾਮ
ਚੱਲ ਵੀ ਆ ਜਾ ਵੀ ਆਪਾਂ ਮੋਟਰਸਾਈਕਲ 'ਤੇ ਜਾਣਾ ਬਈ।
ਤਾਂ ਬਹੁਤ ਉਹ ਹੈ ਹੈਂ।
ਲਾਈਟਾਂ ਬਾਲਤੀਆਂ ਨੇ ਲਾਈਟਾਂ।
ਨੋ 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 ਕਹਿੰਦੀ ਮੈਂ ਨਹੀਂ ਜਾਣਾ ਹੈਗਾ ਇੱਧਰ ਨੂੰ ਭੱਜਦੀ ਆ।
ਦੇ ਦੇ
ਨੋ ਨੋ।
ਆ ਜਾ ਆ ਜਾ, ਆ ਜਾ ਚਲੋ ਵੀ ਚਲੋ ਚਲੋ ਆ ਜਾਓ ਬਈ, ਆਓ ਬੱਲੇ ਬੱਲੇ ਬੱਲੇ
ਦੇ ਦੇ
ਨਹੀਂ।
ਮੋਟਰਸਾਈਕਲ ਵਜਾਣਾ ਆਪਾਂ ਨੇ। ਮੋਟਰਸਾਈਕਲ ਵਜਾਣਾ ਆਪਾਂ ਨੇ ਦੋਨਾਂ ਨੇ ਮੋਟਰਸਾਈਕਲ ਨਹੀਂ ਯਾਰ ਉਹ ਤੇ ਗੱਲ ਤਾਂ ਸੁਣੋ ਤੇ ਖੜਾ ਮੋਟਰਸਾਈਕਲ ਯਾਰ। ਆਪਾਂ ਮੋਟਰ ਆਪਾਂ ਟਰੈਕਟਰ ਪਰ ਜਾਣਾ ਯਾਰ ਆਪਾਂ ਨੂੰ ਤਾਂ ਟੀ ਟੀ ਪੀ ਪੀ ਕੀ ਕੀ
ਤੂੰ ਮੋੜ ਹੋਏ ਚੱਲ ਪਿਆ ਕਰ ਭੱਜੀ ਜਾਂਦੀ ਏ
ਹੁਣ ਨਹੀਂ ਹੁਣ ਤਾਂ ਇਹ ਜਾਊਗੀ ਬਸ ਸਾਡੇ ਨਾਲ।
ਦੇਖ ਲਾ ਹੜ ਹੈ
ਜਾਣਾ ਅੱਜ ਜਾਣਾ ਮੇਰੇ ਕੋਲ ਜਾਣਾ ਮੰਮੀ ਨਾਲ ਜਾਣਾ। ਕਿਹਦੇ ਨਾਲ ਜਾਣਾ? ਲੱਗਿਆ ਪਾਉ ਪਾਉਂਦਾ ਮੈਂ ਪਾਉਂਦਾ ਹੁਣੇ ਪਾਉਂਦਾ।
ਚਲੋ ਸੰਦੀਪ ਦਾ ਫੋਨ ਦਾ ਰੀਚਾਰਜ ਹੋਇਆ ਵਾ ਖਤਮ ਜੀ।
ਨਾਲ
ਸਿਫਾਰਸ਼ ਹੋਰ ਪਾਸੇ ਇੱਧਰ ਪਾਉਂਦੀ ਹੈ ਸਿਫਾਰਸ਼ ਇੱਧਰ ਸਿੱਧੀ ਨਹੀਂ ਕਹਿੰਦੀ।
ਨਹੀਂ ਫਿਰ ਹੁਣ ਜੱਜ ਕੋਲ ਪਾਉਣੀ ਪੈਂਦੀ ਆ ਫਿਰ ਜੱਜ ਬੜੇ ਜੱਜ ਕੋਲ ਪਾਉਂਦਾ। ਵਕੀਲ ਤਾਂ ਕੰਮ ਨਹੀਂ ਕਰਦੇ।
ਚੱਲ ਜਾਓ ਥੋੜ੍ਹਾ ਜਿਹਾ ਫਿਰ ਮੈਂ ਵੀ ਟਾਈਮ ਜਾ ਹੋਇਆ
ਚਲੋ।
ਬਾਏ ਬਾਏ ਲੈ ਸੁਣ ਲੈ ਇੱਧਰ ਬਾਏ ਬਾਏ ਤਾਂ ਕਰ ਦੇ ਇੱਧਰ ਬਾਏ ਤਾਂ ਕਰ ਦੇ ਬਾਏ ਤਾਂ ਕਰ ਦੇ।
ਬੱਸ ਦਾ ਵੀ ਬਾਏ ਚੰਗਾ ਕਾਕੇ ਮਿੱਠੀ ਬੋਰੀ ਸੋਨੇ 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 ਕੋ ਗਦਾ ਜੁਨਾ ਕਾਕਾ
ਗੇਟ ਖੋਲ ਲੋ
ਵਾਹਿਗੁਰੂ। ਚਲੋ।
ਆ ਜਾ ਬਈ ਓਏ।
ਹਾਂ।
ਹਟ ਟਮੀ
ਮਾਮਾ ਨੂੰ ਬਾਏ ਕਰ ਦੇ ਇਹਨਾਂ ਨੂੰ ਕਿਸ ਕਰ ਦੇ ਦੂਜੀ ਵੀ ਕਰ ਦੇ
ਬੈਠ ਜਾ ਬੈਠ ਜਾ ਮੈਂ ਨਾਨੂ ਕੋ ਬੈਠੀ ਨਾਨੂ ਕੋ
ਦੇਖੀ ਐ ਦੇਖੀ
ਕਿਆ ਲੱਗ ਰਹੀ ਨੂੰ ਮੇਰਾ
ਕਿਆ ਕਹਿੰਦਾ?
ਹੈਗਾ ਹੈਗਾ। ਲੈ।
ਓਏ ਕਿਆ ਚੀਜ਼ ਆ ਡ-
ਡੈਕ ਦਾ ਡੈਕ ਦਾ ਰੀਤ ਨੇ ਡੈਕ ਦਾ ਬਟਨ ਕੱਢ ਕੇ ਆ ਬਾਹਰ ਸੁੱਟਤਾ।
ਬਟਨ
ਆ ਲੈ ਬਣਾ ਤਾ ਘੁੱਗੂ ਮੋਰੀ ਦਾ ਡੈਕ ਦਾ ਹੈ
ਆਵਾਜ਼ ਵਾਲਾ।
ਹਾਂ।
ਬਸ ਐਂ ਹੀ ਕਰਦੀ ਐ ਇਹ ਇਹਨੂੰ ਤਾਰ ਲੋ ਇਹਨੂੰ ਲਾ ਲਓ ਲਾ ਲਓ ਲਾ ਲਓ ਇਹਨੂੰ
ਇਹਨੂੰ ਫੈਵਿਕਵਿਕ ਲਾਵਾਂਗੇ ਬਾਅਦ ਵਿੱਚ ਯਾਰ ਹੈਂ?
ਆਏਗਾ ਜਾਓ ਆ ਜਾਓ ਆ ਜਾਓ
ਲਾ ਲਓ ਇਹਨੂੰ
ਮਾਣੀ ਜਾ
ਅੰਗਰੇਜ਼ੀ ਵਾ ਬੋਲਦੀ ਐ
ਰਗੇਜੀ ਬੋਲਦੀ ਰਗੇਜੀ ਉਹ ਚੀਜੀ ਅਸੀਂ ਖਾਣ ਲੱਗੇ ਚੀਜੀ ਪਈ ਜਿਹੜੀ ਉੱਪਰ ਖਾਣ ਲੱਗੇ
ਇਹ ਕਾਕਾ ਆ ਗਿਆ ਕਾਕਾ ਆ ਗਿਆ ਕਾਕਾ ਆ ਗਿਆ।
ਚੂਪੇ ਪਿਆ ਚੂਪੇ ਚਾਕਲੇਟ ਜਾ।
ਚੀਜੀ ਆਓ ਜੀ। ਨਹੀਂ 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 ਨਹੀਂ।
ਨੋ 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 ਨੋ
ਇਹਦਾ ਬਹੁਤ ਪਾਸੇ ਕਰਦੇ ਕੁੜੀ
ਪਹੁੰਚ ਗਏ ਜੀ ਚਮਕੌਰ ਸਾਹਿਬ।
ਡੈਡੀ।
10 ਕਿਲੋਮੀਟਰ ਸਫ਼ਰ ਕੱਢਣਾ ਹੋ ਗਿਆ ਸਾਨੂੰ ਔਖਾ।
ਉਹ ਡੈਡੀ ਨੂੰ ਮੈਂ ਕਿਹਾ ਜੂਸ ਪਿਲਾ ਦਿੰਦੇ ਆ।
ਹਾਂ।
ਖਾਂਦੇ ਖਲਾਂਦੇ ਪਲਾਂਦੇ ਜਾਵਾਂਗੇ।
ਹਾਂ। ਤੇ ਸ੍ਰੀ ਚਮਕੌਰ ਸਾਹਿਬ ਵੀ ਜੀ ਹੁਣ ਆਤੇ 10 ਦਿਨ ਤੱਕ ਸ਼ਹੀਦੀ ਜੋੜ ਮੇਲਾ ਸ਼ੁਰੂ ਹੋ ਜਾਣਾ ਜੀ।
ਖੱਟਾ ਹੈ।
ਹਾਂ
ਪੰਦਰਵਾੜਾ ਸ਼ੁਰੂ ਹੋ ਜਾਣਾ ਤੇ
ਕਿੱਦਾਂ ਦਾ?
ਪੂਰਾ ਇਕੱਠ ਹੋਇਆ
ਦੂਰ ਦੂਰ ਤੋਂ ਦੁਨੀਆ ਨੇ ਨਤਮਸਤਕ ਹੋਣਾ ਇਹ ਧਰਤੀ ਤੇ ਪਹੁੰਚਣਾ। ਧੰਨ ਹਾਂ, ਧੰਨ ਸਾਹਿਬਜ਼ਾਦਿਆਂ ਦੀਆਂ ਉਹਨਾਂ ਦੀਆਂ ਕੁਰਬਾਨੀਆਂ, ਜਿਨ੍ਹਾਂ ਦੀ ਯਾਦ ਵਿੱਚ ਇੱਥੇ ਸੰਗਤਾਂ ਨੇ ਪਹੁੰਚਣਾ।
ਬੇਲ ਨਹੀਂ ਮਿਲਣਾ ਲੰਘਣੇ ਨੂੰ। ਹਾਂ।
ਤੇ ਬੇਨਤੀ ਹੈ ਵੀ ਵੀਡੀਓ ਦੇ ਵਿੱਚ ਭਾਈ ਜਿਨ੍ਹਾਂ ਜਿਨ੍ਹਾਂ ਦੇ ਨੌਜਵਾਨ ਬੱਚੇ ਬੱਚੀਆਂ ਨੇ ਸ਼ਹੀਦੀ ਜੋੜ ਮੇਲੇ ਦੇ ਵਿੱਚ ਜਾਣਾ ਸ਼ਹੀਦਾਂ ਨੂੰ ਆਪਣੇ ਮਨ ਦੇ ਵਿੱਚ ਧਿਆ ਕੇ ਜਾਣਾ, ਹੁੱਲੜਬਾਜ਼ੀ ਕੋਈ ਨਹੀਂ ਕਰਨੀ ਹੈਗੀ। ਜਿੱਦਾਂ ਆਪਾਂ ਸੰਗਤ ਦੇ ਵਿੱਚ ਜਾਂਦੇ ਹਾਂ ਉੱਦਾਂ ਹੀ ਵਿਚਰਨਾ, ਵਧੀਆ ਢੰਗ ਨਾਲ ਨਮਸਕਾਰ ਕਰਨਾ ਗੁਰੂ ਘਰ ਤੇ ਅਰਦਾਸਾਂ ਬੇਨਤੀਆਂ ਕਰਨੀਆਂ ਵੀ ਸਾਰੀ ਸ੍ਰਿਸ਼ਟੀ ਵਾਸਤੇ ਵੀ ਸਾਰੇ ਭਾਈ ਜੱਗ ਦੇ ਵਿੱਚ ਚੜ੍ਹਦੀ ਕਲਾ 'ਚ ਰਹਿਣ ਸਾਰੇ।
ਹੂੰ।
ਸੋ ਹੁਣ ਜ਼ਿਆਦਾ ਨਾ ਬੋਲਦੇ ਹੋਏ ਜੀ ਮੈਂ ਪੀ ਲਵਾਂ ਜੀ ਇਹ ਜੂਸ ਦਾ ਗਲਾਸ। ਪੀ ਲਵਾਂ ਡੈਡੀ ਤੂੰ ਦੱਸ। ਹਾਂ ਡੈਡੀ ਖੁਸ਼ ਹੋਇਆ ਵਾ ਪੂਰਾ ਹਨਾ।
ਨਾ ਪੀ ਪੀਣਾ ਹੀ ਆ ਹੁਣ ਤੂੰ ਪੀਣਾ ਕਿ ਨਹੀਂ?
ਨਾ ਤੁਸੀਂ ਲੈ ਲਓ, ਹੋਰ ਲੈਣਾ ਜੇ ਲਓ।
ਬਸ ਮੈਂ ਤਾਂ ਇਹੀ ਖੱਟਾ ਪਾ ਦਵਾਂ
ਖੱਟਾ ਉਹ ਤਾਂ ਕਹਿ ਕੇ ਵਿੱਚ ਪਵਾ ਲਓ ਮਿੱਠਾ।
ਬਸ
ਨਹੀਂ ਜਿਵੇਂ ਨਾ ਟੇਸਟ ਹੋਰੇ ਤਰ੍ਹਾਂ ਦਾ ਨਹੀਂ ਆਉਂਦਾ ਹੁੰਦਾ ਜਿਵੇਂ ਗਲੇ ਜਿਹੇ ਹੁੰਦੇ ਸੰਤਰੇ ਮੈਨੂੰ ਉਦਾਂ ਦਾ ਟੇਸਟ
ਇੱਕ ਮਿੰਟ।
ਗਲੇ ਦਾ ਨਹੀਂ ਉਹ ਖੱਟਾ ਹੁੰਦਾ।
ਆ ਰਿਹਾ।
ਇਹ ਕਿੰਨੂ ਹੈ
ਤੁਹਾਨੂੰ ਵੀ ਆਇਆ?
ਨਾ ਠੀਕ ਹੈ, ਕਿੰਨੂ ਆ ਜ਼ਿਆਦਾ ਪੱਕਿਆ ਹੋਇਆ।
ਮੈਨੂੰ ਵੀ ਇਦਾਂ ਦਾ ਹੀ ਲੱਗਿਆ।
ਜ਼ਿਆਦਾ ਪੱਕਿਆ ਹੁੰਦਾ
ਇੱਧਰ ਦੇਖ ਲਓ।
ਬਾਕੀ ਨਾ ਇੱਕ ਨਾ
ਆ ਲੈ ਫੜ ਭਾਈ ਉਹ ਗਲਾਸ ਜੀ।
ਇੱਕ ਬਾਈ ਸਾਡਾ ਫੂਡ ਇੰਸਪੈਕਟਰ ਬਹੁਤ ਸਰਗਰਮ ਹੋਇਆ ਵਾ, ਉਹਨੂੰ ਵੀ ਦਿਖਾਇਆ ਸੀ।
ਹਾਂ।
ਰੇਹੜੀ ਵਾਲੇ ਆ ਪਰ ਗਲੇ ਹੋਏ ਸੰਗਤਰੇ ਪਾਈ ਜਾਂਦੇ ਕਿਉਂਕਿ ਗੱਡੀ 'ਚ ਉਤਰਦੇ ਹੈ ਨਹੀਂ ਸਾਡੇ ਵਰਗੇ।
ਹੂੰ।
ਜ਼ਿਆਦਾ ਲਾਲੇ ਬਣ ਜਾਂਦੇ, ਸੇਠ ਬਣ ਜਾਂਦੇ ਅਸੀਂ।
ਸਹੀ ਗੱਲ ਹੈ
ਗੱਡੀਆਂ 'ਚ ਬੈਠੇ ਰਹਿੰਦੇ, ਦੇਖਦੇ ਹੈ ਨਹੀਂ ਵੀ ਇਹਨਾਂ ਨੇ ਕਿਹੋ ਜਿਹੇ ਕਿੰਨੂਆਂ ਦਾ ਬਣਾਇਆ ਜੂਸ, ਕਿਹੋ ਜਿਹਿਆਂ ਦਾ ਨਹੀਂ।
ਹਾਂ ਹਾਂ ਇਹ ਤਾਂ ਹੈ।
ਸੋ ਚਲੋ ਕੋਈ ਨਹੀਂ, ਅੱਗੇ ਨੂੰ ਧਿਆਨ ਰੱਖਾਂਗੇ, ਚੱਲਦੇ ਹਾਂ ਅੱਗੇ।
ਹੂੰ।
ਪਹੁੰਚ ਗਏ ਜੀ ਭਾਂਬਰੀ। ਆਉਂਦੀ ਸਾਰ ਪਹਿਲਾਂ ਤਾਂ ਡੈਡੀ ਨੇ ਆਪਣੀ ਕਰੀ ਸਰਵਿਸ। ਹਾਂ, ਨਹਾ ਲਿਆ, ਕਹਿੰਦਾ ਲੈ ਵੀ ਹੁਣ ਧੁੱਪ ਲੱਗੂਗੀ ਸਰੀਰ ਨੂੰ।
ਹੁਣ ਬਣ ਗਿਆ ਸਰੀਰ ਵਧੀਆ।
ਹਾਂ, ਤੇ ਇੱਕ ਗੱਲ ਹੈਗੀ ਜੀ ਇੱਥੇ ਇਹਨਾਂ ਦਾ ਸੂਰਜ ਅ, ਸਿੱਧਾ ਹੀ ਪੈਂਦਾ ਸਵੇਰ ਤੇ, ਜਦੋਂ ਚੜ੍ਹ ਗਿਆ ਸ਼ਾਮ ਤੱਕ ਜਦ ਛਿਪਦਾ ਨਹੀਂ, ਇੱਥੇ ਬਰਾਂਡੇ ਦੇ ਵਿੱਚ ਧੁੱਪ ਰਹਿੰਦੀ ਹੈ।
ਹਾਂ। ਹੂੰ। ਹੂੰ।
ਪਹਿਲਾਂ ਇੱਧਰ ਮਿਲੋ ਸੁਰਿੰਦਰ ਕੌਰ ਨੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਲੈ ਭਾਈ ਹੁਣ ਡੈਡੀ ਘਰ ਚੱਲੇ ਸੀ ਤੇਰੇ ਹੈਂਡਓਵਰ,
ਹੂੰ।
ਹਾਂਜੀ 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 ਠੀਕ
ਹੁਣ ਤੈਂ ਸੰਭਾਲਣਾ, ਤੈਂ ਹੀ ਪੱਟੀਆਂ ਕਰਾਉਣੀਆਂ, ਕੋਈ ਦਿੱਕਤ ਆਉਂਦੀ ਆ ਤਾਂ ਫੋਨ ਕਰਦੀਂ, ਅਸੀਂ ਹਾਜ਼ਰ ਹਾਂ।
ਠੀਕ ਹੈ ਜੀ।
ਤੇ
ਪੱਟੀ ਡੈਡੀ ਡੇਲੀ ਕਰਾ ਲਈ।
ਹਾਂ
ਉਹ ਤੇ ਜ਼ਖਮ ਤੇ ਹੂ ਬਾਈ ਕਹਿੰਦਾ ਇੱਕ ਦੋ ਕਰਾ ਲਈ ਠੀਕ ਹੈ ਕਹਿੰਦਾ।
ਹੂੰ
ਆਹੋ। ਉਹ ਮ- ਹੈ ਮਾ ਬੜਾ ਜ਼ਬਰਦਸਤ ਡਾਕਟਰ ਆ ਉਹ।
ਅੱਛਾ।
ਆ ਉਹਨੇ ਕ- ਕ- ਕਹਿੰਦਾ।
ਬਾਈ ਦੀ ਜ਼ਿਆਦਾ ਗੱਲ ਮੰਨਦਾ ਡੈਡੀ ਹਨਾ?
ਇਹ ਦੱਸਦਾ
ਹਾਂ,
ਆਪਣੀ ਨਹੀਂ ਇੰਨੀ ਸੁਣਦਾ।
ਓਏ ਹੈਡ ਮਾ ਬੜਾ ਡਾਕਟਰ ਆ ਉਹ ਦੂਆ ਜਿਹੜਾ ਦਿਲ ਦਾ ਮਰੀਜ਼ ਆ ਉਹ।
ਹਾਂ।
ਦਿਲ ਦਾ ਮਰੀਜ਼,
ਦਿਲ ਦੀਆਂ ਜਾਣਦਾ ਕਹਿ ਉਹ।
ਦਿਲ ਦੀਆਂ ਰਮਜ਼ਾਂ ਪਛਾਣਦਾ।
ਹਾਂ ਦਿਲ ਦਾ ਇਲਾਜ ਕਰਦਾ ਉਹ।
ਹਾਂ, ਦਿਲ ਦੀਆਂ ਰਮਜ਼ਾਂ ਪਛਾਣਦਾ ਉਹ।
ਅੱਛਾ। ਹਾਂ ਦਿਲ ਦੀਆਂ ਮਰੀਜ਼।
ਸਹੀ ਗੱਲ ਆ, ਰੱਬ ਇਹੋ ਜਿਹਾ ਹੀ ਬਣਾਵੇ ਸਭ ਨੂੰ।
ਨਾ ਬਣਾਵੇ ਸਭ ਨੂੰ ਇਹ ਜਿਹਾ ਗੱਲ
ਹਾਂ।
ਉਹਨਾਂ ਦੇ ਮਨ 'ਚ ਕੁਝ ਵੀ ਨਹੀਂ।
ਹੈ। ਨਾ ਨਾ ਦਿਲ ਦਾ ਮਰੀਜ਼ ਹੈ ਉਹ ਦਿਲ ਦਾ ਮਰੀਜ਼।
ਹੂੰ ਹੂੰ
ਸਭ ਦਾ ਕਰਦੇ ਆ ਉਹ ਦਿਲੋਂ ਕਰਦੇ ਆ ਨਹੀਂ ਨਹੀਂ।
ਉਹ ਦਿਲੋਂ ਇੱਕ ਤਾਂ ਉੱਪਰੋਂ ਕਰਦਾ ਬੰਦਾ ਉਹ ਨਹੀਂ
ਹੂੰ
ਉਹ ਦਿਲੋਂ।
ਉਹ ਅੰਦਰੋਂ ਕਰਦਾ।
ਹਾਂ
ਹੂੰ
ਇਹ ਜਿਹਾ ਉਹ ਬੰਦਾ।
ਸਹੀ ਗੱਲ ਆ।
ਆ
ਐ ਵੀ ਨਹੀਂ ਵੀ ਹਾਂ ਗੱਲ ਕਹਿਣੀ ਨਹੀਂ ਮੂੰਹ ਤੇ ਕਹਿਣੀ ਹੈ ਅਗਲੇ ਨੂੰ ਜੇ ਕਹਿਣੀ ਹੈ।
ਨਾ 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 ਮੂੰਹ ਤੇ ਮੂੰਹ ਤੇ ਨਹੀਂ ਮੂੰਹ ਤੇ ਇਹ ਗੱਲ ਨਹੀਂ ਹੈਗੀ ਵੀ ਨਹੀਂ ਇਹ ਨਹੀਂ ਨਾ।
ਹੂੰ।
ਫਿਰ ਨਹੀਂ ਕਰਨੀ ਨਹੀਂ ਕਿਸੇ ਦੀ।
ਆਹ ਦੇਖੋ ਜੀ ਉਧਰ ਟਿੱਡੀ ਲੈ ਆ ਗਈ ਨਾਨਕਿਆ ਹੈ।
ਉਹਦੇ ਦਿਲ ਦੀ ਦੱਸ ਨਹੀਂ ਸੀ ਮੈਨੂੰ ਦੇਖ ਲਾ ਆਪਣੇ ਗੱਲ ਦੱਸਤੀ।
ਹਾਂ ਕਹਿੰਦਾ ਮੈਂ ਜਾਣਦਾ ਮਾਸੜ ਜੀ ਦਾ।
ਹਾਂ।
ਵੀ ਪੁਰਾਣੇ ਖੇਲਦੇ ਹੁੰਦੇ। ਹਾਂ।
ਸੁਰਿੰਦਰ ਤੇਰੀ ਮੰਮੀ ਠੀਕ ਆ?
ਹਾਂਜੀ ਭਾਜੀ ਠੀਕ ਹੈ ਜੀ।
ਆਹ
ਬਜ਼ੁਰਗ ਸਾਰੇ ਉਲਝੇ ਪਏ ਆ ਕਿਆ ਕਰੀਏ?
ਕੋਈ ਸਾਲਾ ਸਮਾਂ ਹੀ ਸਮਾਂ ਹੀ ਐਸਾ ਆ ਗਿਆ ਸਾਲਾ ਹੈ।
ਉੱਪਰ ਤੇ ਠੰਡ ਆ ਗਈ। ਹਾਂ। ਚਲ ਕੋਈ ਨਹੀਂ ਆਪਣੇ ਘਰ 'ਚ ਬੈਠੇ ਰਹਿਣਾ ਇੰਨੀ ਬਹੁਤ ਆ ਬਜ਼ੁਰਗਾਂ ਦਾ।
ਸਹੀ ਗੱਲ ਆ ਸਹੀ
ਉਹ ਚੱਲ ਤੁਰ ਇਹ ਤਾਂ ਤੁਰਦੀ ਫਿਰਦੀ ਇਹਦੀ ਮਾਂ ਤਾਂ ਠੀਕ ਹੈ।
ਹਾਂ ਹਾਂ ਚੱਲ ਵਧੀਆ ਤੁਰਦੇ ਫਿਰਦੇ ਤਾਂ ਤੁਸੀਂ
ਮੈਂ ਤਾਂ ਭੈਣ ਜੋ ਗੋਡੇ ਟੁੱਟ ਗਏ ਜਮੀ ਸਾਲੇ ਦਿੱਕਤ ਮੇ ਹੋ
ਡੈਡੀ ਗਾਲਾਂ ਕਾਹਤੇ ਕੱਢਦਾ?
ਹਾਂ
ਡੈਡੀ ਆਪਣੇ ਗੋਡਿਆਂ ਨੂੰ ਗਾਲਾਂ ਕੱਢਦਾ।
ਗਾਲ ਕੱਢਣੀ ਮਨਾ।
ਹੂੰ ਗੋਡਿਆਂ ਨੂੰ ਕੱਢੂਗੇ ਇਹਨੂੰ।
ਹਾਂ ਚਲੋ ਕੋਈ ਨਹੀਂ ਜੀ।
ਹੂੰ, ਚਲੋ।
ਹੁਣ
ਆ ਤੁਹਾਡੇ ਧਾਗੇ ਟੁੱਟ ਵੀ ਗਏ।
ਉਹ ਟੁੱਟ ਗਏ ਕੱਦਰ ਤੇ
ਕਾਹਦੇ ਧਾਗੇ? ਆ ਅੱਛਾ ਮੰਜੇ ਦੇ।
ਮਿੰਜੇ ਦੇ
ਆ ਮੇਰੇ ਹੱਥ 'ਚ
ਸਿਰ ਤੇ ਚੱਕੀ ਫਿਰਦੇ ਫੋਨ ਹੂੰ।
ਹੈਲੋ ਹਾਂ।
ਹੈਲੋ।
ਹੈਲੋ।
ਕਿਹਦਾ ਫੋਨ ਆਇਆ ਤਾਂ ਮਾਮੀ ਨੂੰ ਤਾਂ ਫੋਨ ਫੜਾਤਾ। ਇਹ ਨਹੀਂ ਦੇਣਾ ਹੈਗਾ।
ਰੀਤ।
ਇਹ ਨਹੀਂ ਮਿਲਣਾ। ਇਹ ਨਹੀਂ ਮਿਲਣਾ
ਕਿਹਨੂੰ ਲਾਉਣਾ
ਇਹ ਕਿੱਡਾ ਕਿਹਨੂੰ ਫੋਨ ਲਾਇਆ ਵਾ ਇਹ?
ਪਤਾ ਨਹੀਂ ਹੁਣ।
ਡੈਡੀ ਨੇ ਹੀ ਲਾਇਆ ਵਾ ਕੋਈ ਹੈਲੋ ਹੈਲੋ ਕਰਦਾ ਵਿੱਚ ਮੈਂ ਕਿਹਾ ਕਿਤੇ ਹੋਈਆਂ।
ਪਾਲ ਨੂੰ ਲਾਤਾ ਇਹਨੇ।
ਪਾਲ ਤਾਏ
ਚਲੋ ਕੋਈ ਨਹੀਂ ਜੀ ਹੁਣ ਅਸੀਂ ਚੱਲਦੇ ਹਾਂ ਜੀ।
ਰੀਤ ਨੂੰ ਰੀਤ ਨੂੰ
ਅਹ ਮਿਲਦੇ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਆਓ
ਦਾਦੀ।
ਹੂੰ
ਵਧੀਆ ਵਧੀਆ।
ਰੀਤ ਤਾਂ ਨਾ ਕੁੱਟ ਖਾ ਕੇ ਜਾਣੀ ਹੈ ਰੀਤ ਨੇ ਬਸ ਹੁਣ
ਕੋਈ ਨੀ ਕਾਹਨੂੰ ਕੁੱਟਣੀ ਆ ਕੁੱਟਣੀ
ਇਹਨੇ ਦੇਖਣਾ ਹੁੰਦਾ ਥੱਲੇ।
ਜੱਸੂ ਘਰੇ ਆ ਬਾਪੂ?
ਲੱਸੀ ਪਹਿਲਾਂ ਰੱਖ ਲਿਆ ਤਾਂ ਉੱਥੇ ਮੈਂ ਉੱਥੇ ਬੈਠ ਗਿਆ ਤਾਂ ਜਾ ਗਲੀ ਮੋਟਰ ਤੇ
ਹੂੰ
ਹੂੰ
ਚਲ ਠੀਕ ਆ ਡੈਡੀ ਫਿਰ।
ਚਲੋ
ਚੱਲੇ ਵੀ?
ਹਾਂ ਬਾਪੂ ਜਾਂਦੇ ਆ ਫਿਰ ਅਸੀਂ।
ਵਾਹ ਹਾਂ
ਇਹਨਾਂ ਨੇ ਜਾਣਾ ਅੰਮ੍ਰਿਤਸਰ
ਚਲ ਰੱਖੀ ਡੈਡੀ ਦਾ ਧਿਆਨ ਸੁਰਿੰਦਰ ਫਿਰ
ਠੀਕ ਹੈ ਠੀਕ ਹੈ
ਬਾਏ ਬਾਏ
ਪੱਟੀ ਡੇਲੀ ਕਰਾਈ ਜਾਇਓ ਇਹਦੇ।
ਹਾਂ ਹਾਂ
ਲੈ ਦੇਖ ਲਾ। ਬਹੁਤ ਉਹ ਹੈ
ਫੋਟੋ ਖਿੱਚ ਕੇ ਭੇਜਦੀ ਮੈਨੂੰ ਡੇਲੀ।
ਚਲ ਵਧੀਆ
ਚੰਗਾ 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 ਹਾਂ।
ਚੱਲ ਠੀਕ ਹੈ
ਜਾ
ਫੋਟੋ ਖਿੱਚਦੀ ਭੇਜਦੀ ਚ
ਦੇਖ ਆ ਗੱਲ ਕਰਦੀ ਦੇਖ
ਕੋਈ ਨਾ
ਬਾਏ
ਵਧੀਆ ਬਾਏ ਬਾਏ
ਤੈਂ ਨਹੀਂ ਜਾਣਾ ਤੈਂ ਨਹੀਂ ਜਾਣਾ।
ਚਲ ਠੀਕ ਚੰਗਾ ਮਾਮੀ ਨੂੰ ਮਿਲ ਲਓ ਮਾਮੀ ਨੂੰ ਮਿਲ ਲਓ।
ਤੈਂ ਨਹੀਂ ਆ ਜਾ
ਹੁਣ ਨਹੀਂ ਹੁਣ ਨਹੀਂ ਖੇਲਦੀ
ਹੂੰ
ਲੈ
ਨੋ ਨੋ ਬੜਾ ਅੰਗਰੇਜ਼ੀ ਬੋਲਦੀ ਬਾਏ ਬਾਏ ਕਰ ਦੋ ਚਲੋ। ਨਹੀਂ ਬਾ
ਆ ਟੀ ਜੀ ਤੁਸੀਂ ਉਹ ਬੁਲਾਇਆ ਤਾ ਟੀ ਜੀ ਗੱਡੀ ਦਾ
ਹੋਰ ਲੈ ਲਾਂਗੇ। ਹੋਰ
ਚੱਲ ਠੀਕ ਆ ਡੈਡੀ ਫਿਰ ਚੰਗਾ ਓਕੇ।
ਤੁਸੀਂ ਕਰਾਇਆ
ਚੰਗਾ
ਬਾਏ ਬਾਏ
ਨਾ ਟੀ ਜੀ ਤੁਸੀਂ ਕਰਾਇਆ ਤਾ ਗੱਡੀ ਦਾ
ਬਾਏ ਕਰ ਦੇ ਬਾਏ ਕਰ ਦੇ।
ਹੁਣ ਨਹੀਂ ਮਾਰਿਆ ਹੁਣ
ਹਾਂ ਹਾਂ ਵਧੀਆ
ਹੁਣ ਨਹੀਂ ਹੁਣ ਤਾਂ ਇੱਧਰ ਗੱਡੀ ਦਿਖਦੀ ਆ ਇਹਨੂੰ।
ਬਾਏ ਕਰ ਦੋ ਚਲੋ।
ਹੁਣ ਨਹੀਂ ਦੁਬਾਰਾ ਕਰਦੀ ਆ
ਬਾ ਆ ਦੇ ਦੇ ਚੀਜੀ ਦੇ ਦੇ।
ਮੰਗਾ ਆ ਜੀ ਚੱਕਾ ਆਇਆ ਮੈਂ ਜਾਂਦਾ
ਨਾ ਹੁਣ ਨਹੀਂ ਚੀਜੀ ਚੂਜੀ ਮਿਲੀ ਹੈਗੀ।
ਅੱਜ ਲਿਆ ਤਾ ਆਇਆ ਤਾਂ
ਨਾਨੇ ਨੂੰ ਬਾਏ ਕਰ ਦੇ।
ਨਾਨੇ ਨੂੰ ਬਾਏ ਕਰ ਦੇ ਪੁੱਤ
ਮੰਗਾ ਹੂੰ
ਆਹੋ
ਨਾਨੂ ਨੂੰ ਤਾਂ ਨਾਲ ਲਿਜਾਣਾ ਨੇ
ਇਹ ਸੁੱਤੀ ਪਈ ਸੀ
ਹਾਂ
ਨਾਨੂ ਨੂੰ ਤਾਂ ਨਾਲ ਲਿਜਾਣਾ। ਕਹ ਨਾਨੂ ਆ ਜਾ ਕਹ ਨਾਨੂ ਆ ਜਾ।
ਨਾਨੇ ਨੂੰ ਨਾਲ ਜਾਣਾ
ਲੈ
ਨਾਨੂ।
ਲੈ ਲਿਆ ਖੜ ਲਿਆ ਸੰਗਤ ਦਾ
ਬਾਪੂ ਆ ਇਹ। ਬਾਪੂ ਨੂੰ ਆਵਾਜ਼ ਮਾਰ ਦੇ
ਇਹ ਵੀ ਨਾਨੂ ਹੈ।
ਖੜ ਖੜ ਲਿਆ ਬਈ।
ਇਹ ਵੀ ਨਾਨੂ ਆ।
ਹਾਂ
ਦੇ ਦੇ ਸੰਤਰਾ
ਲਿਆ।
ਨਾ।
ਨਹੀਂ ਹੋਣੀ ਮੈਂ ਤਾਂ ਘੁੰਮ ਕੇ ਜਾਈ ਹੈ।
ਜੀਬਾਂ ਦੇਖ।
ਤੁਰਨ ਲੱਗੀ ਨਹੀਂ ਜਾਂਦੀ ਜੀ।
ਹਾਂ ਉਹ ਖੇਲਦੀ ਖੇਲਦੀ ਪਈ ਤੇ
ਕੋਈ ਨੀ ਚਲੋ ਬੱਚਾ।
ਇਹ ਨਹੀਂ ਇਹ ਜੋ ਮਾਰੀ ਫੜਾ ਲਵੇ ਹੂੰ।
ਬੱਚਾ ਬੱਚਾ।
ਚੱਲ ਫਿਰ ਚੱਲ ਚੱਲ ਠੀਕ ਆ ਓਕੇ ਬਾਏ ਬਾਏ।
ਚਲ ਠੀਕ ਆ ਡੈਡੀ ਫਿਰ
ਬਸ ਹਾਂ ਹੁਣ ਜਾਏਂਗੇ ਅੰਮ੍ਰਿਤਸਰ
ਚੰਗਾ ਹੀ ਓਕੇ। ਚੰਗਾ ਚੰਗਾ ਚੰਗਾ
ਬਾਪੂ ਬਾਏ ਹਾਂ ਚੰਗਾ
ਹੈਂ?
ਜਾਣਾ ਅੰਬਰਸਰੋਂ ਗੱਡੀ ਜਾਣੀ ਹੈ ਪਿੰਡੋਂ
ਵਧੀਆ ਵਧੀਆ
ਚੰਗਾ ਸੁਰਿੰਦਰ।
ਹੂੰ।
ਬਾਏ।
ਵਧੀਆ।